ਦਵਿੰਦਰ ਜੀ, ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ ਤੁਹਾਡਾ। ਤੇ ਅੱਜ ਜਿਹੜੀ ਤੁਸੀਂ ਲੌਂਗੋਵਾਲ ਦੇ ਵਿੱਚ ਅਹ, ਆਪਦੇ ਪ੍ਰੋਜੈਕਟ ਬਾਰੇ ਮੀਟਿੰਗ ਕੀਤੀ ਹੈ, ਇਹਦੇ ਵਿੱਚ ਆਪਾਂ ਮਾੜਾ ਸ਼ਾਰਟ 'ਚ ਲੋਕਾਂ ਨੂੰ ਦੱਸ ਦਈਏ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਪ੍ਰੋਜੈਕਟ ਨੇ ਕਿ ਕਿਹੜੇ ਕਿਹੜੇ ਇਹਦੇ ਫਾਇਦੇ ਨੇ, ਹਨਾ?
ਬਹੁਤ ਧੰਨਵਾਦ। ਜੀ। ਜੀ ਜੀ।
ਇਹ ਤੁਸੀਂ ਅਹ, ਦੋ ਤਿੰਨ ਮਿੰਟਾਂ ਦੇ ਵਿੱਚ ਇਹਨੂੰ ਕਰੋ।
ਸਰ, ਸਾਡੇ ਕੋਲ ਸਰਵੋਟੈਕ ਦੇ ਨਾਂ ਹੇਠ ਮੰਨ ਲਓ ਸਾਡੇ ਕੋਲ on grid, off grid, hybrid ਸਾਰੇ ਪ੍ਰੋਡਕਟ, ਸੋਲਰ ਦੇ ਸਾਰੇ ਪ੍ਰੋਜੈਕਟ ਸਾਡੇ ਕੋਲ ਹੈਗੇ ਨੇ। ਕਮਿੰਗ ਇੱਕ ਫਿਊਚਰ ਪ੍ਰੋਡਕਟ ਹੈ ਸਾਡੇ ਕੋਲ, ਈਵੀ ਚਾਰਜਿੰਗ ਸਟੇਸ਼ਨ ਵੀ ਹੈ ਨੇ। ਸੋਲਰ ਦੇ ਵਿੱਚ ਜ਼ਿਆਦਾਤਰ ਲੋਕ ਹਾਈਬ੍ਰਿਡ ਵਾਲੇ ਪਾਸੇ ਬਹੁਤ ਦੁਨੀਆ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲ ਪ੍ਰੋਡਕਟ ਦੀ ਰੇਂਜ ਤੁਹਾਡੇ ਸਾਹਮਣੇ ਅਸੀਂ ਡਿਸਪਲੇ ਕੀਤੀ ਹੋਈ ਹੈ। ਥੋੜੇ ਜਿਹੇ ਕੁਝ ਕੁ ਪ੍ਰੋਡਕਟ, ਜਿਵੇਂ ਇਹ ਸਪਾਰਕਲ ਸੀਰੀਜ਼ ਹੈ, ਲਿਥੀਅਮ ਦੀ ਬੈਟਰੀ ਹੈ, ਤੇ ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਵਿੱਚ ਅਸੀਂ ਬਹੁਤ ਵਧੀਆ ਕੁਆਲਿਟੀ 'ਚ ਤੇ ਔਨ ਸਾਈਟ ਵਾਰੰਟੀ ਦੇ ਉੱਤੇ ਅਸੀਂ ਪ੍ਰੋਡਕਟ ਤੁਹਾਨੂੰ ਮੁਹੱਈਆ ਕਰਾਉਂਦੇ ਹਾਂ ਕਸਟਮਰ ਨੂੰ ਸਰ।
ਤੇ ਅਹ, ਇਹਨਾਂ ਦੇ ਕੋਈ ਰੇਟਾਂ ਬਾਰੇ ਵੀ ਦੱਸ ਸਕਦੇ ਵੀ ਕਿਹੜੇ ਕਿਹੜੇ ਰੇਟ ਹੋਣਗੇ ਜਾਂ ਇਹਨਾਂ ਦੇ ਵਿੱਚ?
ਸਰ, ਅਹ, ਦੇਖੋ, ਜਿਹੜੇ ਐਕਚੁਅਲ ਪ੍ਰਾਈਸ ਨੇ ਉਹ ਨੀਅਰ ਬਾਏ ਦਾ ਜਿਹੜੇ ਕਸਟਮਰ, ਜਿਹੜੇ ਡੀਲਰ ਨੇ ਸਾਡੇ ਸਾਡੇ ਡੀਲਰ ਪੈਨ ਇੰਡੀਆ ਨੇ, ਉਹ ਤੁਸੀਂ ਸਰਚ ਕਰੋਗੇ ਸਰਵੋਟੈਕ ਤੇ ਤੋਂ ਨੀਅਰ ਬਾਏ ਜਿਹੜਾ ਡੀਲਰ ਹੈ ਉਹ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ ਸਰ।
ਇਹ ਇਹ ਤੁਹਾਡੇ ਸਾਰੇ ਪ੍ਰੋਜੈਕਟ ਇੱਕੋ ਹੀ ਕੰਪਨੀ ਬਣਾਉਂਦੀ, ਤੁਹਾਡੀ ਕੰਪਨੀ ਬਣਾਉਂਦੀ ਹੈ?
Sir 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 main Make in India ਦੇ ਤਹਿਤ ਹੀ ਅਸੀਂ ਸਾਰੇ ਪ੍ਰੋਜੈਕਟ ਹਿੰਦੁਸਤਾਨ 'ਚ ਹੀ ਬਣਦੇ ਨੇ ਸਾਡੇ। ਸਾਡੀਆਂ ਆਪਦੀਆਂ ਫੈਕਟਰੀਜ਼ ਨੇ, ਪੈਨ ਇੰਡੀਆ ਸਾਡਾ ਵਰਕਿੰਗ ਹੈ ਸਰ।
ਸਰਵਿਸ ਲੋਕ ਜਿਹੜੇ ਲੋਕ
ਪੈਨ ਪੈਨ ਇੰਡੀਆ ਸਰ, ਜਿੱਥੇ ਮਰਜ਼ੀ ਤੁਸੀਂ ਕੰਨਿਆ ਕੁਮਾਰੀ, ਜੇ ਐਂਡ ਕੇ, ਹਰੇਕ ਜਗ੍ਹਾ ਦੇ ਉੱਤੇ ਸਾਡੇ ਪ੍ਰੋਜੈਕਟ ਲੱਗੇ ਹੋਏ ਨੇ ਸਰ।
ਇਹ ਤਾਂ ਨਹੀਂ ਵੀ ਮਗਰੋਂ ਅਗਲਾ ਫੋਨ ਕਰੀ ਜਾਵੇ ਤੁਹਾਡਾ ਕੋਈ ਪਹੁੰਚਦੇ ਤਾਂ ਦੂਰ ਹੈ?
ਸਰ ਸਰ, ਤੁਸੀਂ ਕੋਈ ਕੰਪਲੇਂਟ ਆਂਦੀ ਹੈ, ਕਸਟਮਰ ਕੇਅਰ ਦੇ ਉੱਤੇ ਸਰ ਕੰਪਲੇਂਟ ਲਿਖਾਓ, ਵਿਦ ਇਨ ਚੌਵੀ ਆਵਰ ਸਾਡਾ ਬੰਦਾ ਉੱਥੇ ਸਾਈਟ ਤੇ ਹੁੰਦਾ ਹੈ ਤੇ ਉਹਦੀ ਪ੍ਰੋਬਲਮ ਸੋਲਵ ਆਊਟ ਕਰਾਂਗੇ ਸਰ।
ਲੀਥੀਅਮ ਔਰ ਜਿਹੜੀ ਈ ਰਿਕਸ਼ਾ ਦੀ ਲੀਥੀਅਮ ਬਾਰੇ ਵੀ ਦੱਸ ਦਿਓ।
ਜਿਹੜੀ ਈ ਰਿਕਸ਼ਾ ਦੀ ਲੀਥੀਅਮ ਦੀ ਬੈਟਰੀ ਹੈ ਸਰ, ਉਹ ਅਠਤਾਲੀ ਵੋਲਟ ਸੌ ਐਚ ਦੇ ਵਿੱਚ ਸਾਡੇ ਕੋਲ ਮਾਡਲ ਆਉਂਦਾ ਹੈ। ਜ਼ਿਆਦਾਤਰ ਕਾਮਨ ਉਹੀ ਜ਼ਿਆਦਾ ਚੱਲਦਾ ਹੈ ਤੇ ਬਹੁਤ ਅੱਛੀ ਉਹਦੀ ਆਊਟਪੁੱਟ ਬਹੁਤ ਵਧੀਆ ਸਰ।
ਅੱਜ ਦੀ ਜਿਹੜੀ ਮੀਟਿੰਗ ਦੇ ਕੋਈ ਕਿ- ਕਿੰਨੇ ਕਿੰਨੇ ਬੰਦਿਆਂ ਨੂੰ ਟ੍ਰੇਨਿੰਗ ਦਿੱਤੀ ਇੱਥੇ ਕੋਲੇ ਜਿਹੜੀ ਅੱਜ?
ਤਕਰੀਬਨ ਸਰ ਸਤਾਰਾਂ ਅਠਾਰਾਂ ਬੰਦੇ ਨੇ ਜਿਹੜੇ ਇਹਨਾਂ ਦੇ ਅਸੀਂ ਅੱਜ ਲੌਂਗੋਵਾਲ ਸਿਟੀ ਵਿੱਚ ਆਏ ਆ ਤੇ ਸਾਡੇ ਡਿਸਟ੍ਰੀਬਿਊਟਰ ਨੇ ਪੰਜਾਬ ਸੋਲਰ ਸਿਟੀ ਸਰਦਾਰ ਕਮਲਜੀਤ ਸਿੰਘ ਜੀ, ਤੇ ਉਹਨਾਂ ਦੇ ਜਿਹੜੇ ਡੀਲਰ ਸੀ ਉਹ ਇੱਥੇ ਅੱਜ ਅ, ਸਾਡੇ ਕੋਲ ਅਵੇਲੇਬਲ ਸੀ, ਤੋਂ ਅਸੀਂ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਹੈ। ਸਾਡੀ ਪੂਰੀ ਟੀਮ ਸਰਵੋਟੈਕ ਤੋਂ, ਸਾਡੇ ਆਪਣੇ ਜਿਹੜੇ ਸਰਵਿਸ ਇੰਜੀਨੀਅਰ ਨੇ ਅਰਵਿੰਦ ਅਮਰਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਨੇ, ਉਹ ਬੈਠੇ ਹੋਏ ਨੇ ਸਾਡੇ ਨਾਲ ਜੀ ਉਹ ਵੀ। ਤੇ ਅਸੀਂ ਪੂਰੇ ਟੀਮ ਦੇ ਨਾਲ ਅਸੀਂ ਇੱਥੇ ਅੱਜ ਵਿਜ਼ਿਟ ਕੀਤਾ ਹੈ ਤੇ ਸਾਰਿਆਂ ਨੂੰ, ਡੀਲਰਸ ਨੂੰ ਅਸੀਂ ਸਾਰਿਆਂ ਨੂੰ ਟ੍ਰੇਨਿੰਗ ਦਿੱਤੀ ਹੈ। ਜੋ ਉਹਨਾਂ ਦੇ ਕੁਐਸਚਨ ਸੀਗੇ, ਸਾਰੇ ਕੁਐਸਚਨ ਦੇ ਅਸੀਂ ਆਨਸਰ ਦਿੱਤੇ ਨੇ, ਕਿਉਂਕਿ ਨਵਾਂ ਪ੍ਰੋਜੈਕਟ ਹੈ ਹਾਈਬ੍ਰਿਡ ਤੇ ਹਾਈਬ੍ਰਿਡ ਬਾਰੇ ਕਾਫੀ ਨੌਲੇਜ ਉਹਨਾਂ ਨੇ, ਉਹਨਾਂ ਦੇ ਕੁਐਸਚਨ ਸੀਗੇ, ਉਹਨਾਂ ਦੇ ਸਾਰਿਆਂ ਦੇ ਆਨਸਰਸ ਦਿੱਤੇ ਨੇ।
ਸਰ, ਮੈਂ ਮੈਂ ਪੁੱਛ ਸਕਦਾ ਵੀ ਹਾਈਬ੍ਰਿਡ ਕੀ, ਇਹਦਾ ਮਤਲਬ ਕੀ ਹੈ? ਹਾਈਬ੍ਰਿਡ ਕੀ ਹੈ? ਲੋਕਾਂ ਨੂੰ ਬਾਹਲਿਆਂ ਨੂੰ ਨਹੀਂ ਪਤਾ ਇਹ।
ਜੀ, ਹਾਈਬ੍ਰਿਡ ਸਰ, ਜ਼ਿਆਦਾਤਰ ਸੋਲਰ ਲੱਗ ਰਿਹਾ ਔਨ ਗ੍ਰਿਡ, ਜਦੋਂ ਲਾਈਟ ਚਲੇ ਜਾਂਦੀ ਹੈ ਤੇ ਉਹ ਸੋਲਰ ਬੰਦ ਹੋ ਜਾਂਦਾ।
ਹਾਂ ਹਾਂ ਹਾਂ
ਕਸਟਮਰ ਕਹਿੰਦਾ ਜੀ ਅੱਜ ਬਾਰਾਂ ਵਜੇ ਨੇ, ਸੂਰਜ ਦੇਵਤਾ ਜੀ ਚੜੇ ਹੋਏ ਨੇ ਤੇ ਮੇਰਾ ਤਾਂ ਸੋਲਰ ਖਤਮ ਹੋ ਗਿਆ, ਬੰਦ ਹੋ ਗਿਆ।
ਇਹਨੂੰ ਹਾਈਬ੍ਰਿਡ ਕਹਿੰਦੇ ਨੇ।
ਹਾਂਜੀ, ਇਹ ਉਦੋਂ ਹਾਈਬ੍ਰਿਡ ਦਾ ਮਤਲਬ ਹੈ ਜਦੋਂ ਤੁਹਾਡੇ ਗ੍ਰਿਡ ਨਹੀਂ ਹੈ, ਮਤਲਬ ਗ੍ਰਿਡ ਮੀਨ ਟੂ ਮਤਲਬ ਲਾਈਟ ਨਹੀਂ ਹੈ, ਇਹ ਤੁਹਾਡੇ ਘਰ ਦਾ ਲੋਡ ਚਲਾਏਗਾ।
ਹਾਂ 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 ਠੀਕ ਹੈ, ਇਹਨੂੰ ਕਹਿੰਦੇ ਨੇ ਹਾਈਬ੍ਰਿਡ।
ਇਹਨੂੰ ਕਹਿੰਦੇ ਹਾਈਬ੍ਰਿਡ। ਇਹ ਲਾਈਟ ਗਏ ਤੇ ਵੀ ਕੰਮ ਕਰੇਗਾ, ਲਾਈਟ ਆਏ ਤੇ ਤਾਂ ਚਲੋ ਜੇ ਤੁਹਾਡੇ ਕੋਲ ਐਕਸਟਰਾ ਬਿਜਲੀ ਬਣੀ, ਗਵਰਨਮੈਂਟ ਨੂੰ ਚੱਲੇਗੀ, ਤੁਹਾਡਾ ਬਿੱਲ ਰਿਡਿਊਸ ਹੋ ਗਿਆ।
ਠੀਕ ਹੈ, ਠੀਕ ਹੈ।
ਇਹ ਤੁਹਾਨੂੰ ਘਰੇ ਬੈਕਅਪ ਵੀ ਦੇਗਾ, ਤੁਹਾਡੇ ਜਨਰੇਟਰ ਦਾ ਕੰਮ ਵੀ ਕਰੇਗਾ, ਤੁਹਾਡੇ ਇਨਵਰਟਰ ਦਾ ਕੰਮ ਵੀ ਕਰੇਗਾ ਔਰ ਸਮਝ ਲਓ ਵੀ ਆਮ ਕੇ ਆਮ, ਗੁਠਲੀਆਂ ਕੇ ਦਾਮ।
ਤੇ ਬਹੁਤ ਸਰ ਧੰਨਵਾਦ ਮੈਂ ਕਰਦਾ ਤੁਹਾਡਾ, ਪਰ ਇੱਕ ਗੱਲ ਰਹਿ ਗਈ ਸੀ।
ਹਾਂਜੀ ਹਾਂਜੀ ਸਰ।
ਵੀ ਕੀ ਹਾਈਬ੍ਰਿਡ ਤੇ ਵੀ ਸਬਸਿਡੀ ਹੈਗੀ?
ਬਿਲਕੁਲ ਸਰ, ਬਿਲਕੁਲ। ਹਾਂ, ਇਹ ਬਹੁਤ ਬਹੁਤ ਵੱਡੀ ਤੇ ਬਹੁਤ ਅਰਜੈਂਟ ਤੁਸੀਂ ਕੁਐਸਚਨ ਬਹੁਤ ਵਧੀਆ ਕੀਤਾ ਕਿ ਹਾਈਬ੍ਰਿਡ ਦੇ ਉੱਤੇ ਵੀ ਗਵਰਨਮੈਂਟ ਦੀ ਸਬਸਿਡੀ ਹੈ ਜੀ, ਬਿਲਕੁਲ ਹੈ।
ਇਹ ਕਿੰਨੀ ਇਹ ਕਿੰਨੀ ਸਬਸਿਡੀ ਹੈ ਫਿਰ?
ਸਰ ਦੇਖੋ, ਇਹ ਜੋ ਸੈਂਟਰ ਗਵਰਨਮੈਂਟ ਦੀ ਸਬਸਿਡੀ ਹੈ ਅਠੱਤਰ ਹਜ਼ਾਰ ਰੁਪਇਆ, ਉਹ ਔਨ ਗ੍ਰਿਡ ਤੇ ਵੀ ਸੇਮ ਹੈ ਤੇ ਹਾਈਬ੍ਰਿਡ ਤੇ ਵੀ ਸੇਮ ਹੈ।
ਹਾਂਜੀ ਇਹ
ਤਿੰਨ ਕਿਲੋਵਾਟ ਤੋਂ ਲੈ ਕੇ ਦਸ ਕਿਲੋਵਾਟ ਤੱਕ ਉਹ ਫਿਕਸ ਕਰ ਦਿੱਤੀ ਗਈ ਹੈ, ਕੈਪਿੰਗ ਕਰ ਦਿੱਤੀ ਗਵਰਨਮੈਂਟ ਨੇ। ਅਠੱਤਰ ਹਜ਼ਾਰ ਰੁਪਏ ਸਬਸਿਡੀ ਉਹ ਹਾਈਬ੍ਰਿਡ ਤੇ ਵੀ ਹੈਗੀ ਹੈ, ਉਹ ਔਨ ਗ੍ਰਿਡ ਤੇ ਵੀ, ਉਹ ਹਾਈਬ੍ਰਿਡ ਤੇ ਵੀ ਹੈ। ਲੋਕਾਂ ਦਾ ਇਹ ਕੁਐਸਚਨ ਤੁਸੀਂ ਬਹੁਤ ਵਧੀਆ ਵਾਜਬ ਕੁਐਸਚਨ ਕੀਤਾ ਹੈ ਕਿ ਹਾਈਬ੍ਰਿਡ ਦੇ ਉੱਤੇ ਵੀ ਸਬਸਿਡੀ ਹੈ। ਬਿਲਕੁਲ ਹਾਈਬ੍ਰਿਡ ਤੇ ਵੀ ਸਬਸਿਡੀ ਹੈ।
ਠੀਕ ਹੈ ਜੀ, ਜਿੰਦਾਬਾਦ।
ਧੰਨਵਾਦ ਸਰ।